ਅੱਜ ਅਸੀਂ ਇੱਥੇ ਕੋਟ ਈਸੇ ਖਾਂ ਪਹੁੰਚੇ ਹਾਂ, ਜਿੱਥੇ ਨਗਰ ਪੰਚਾਇਤ ਕੋਟ ਈਸੇ ਖਾਂ ਵੱਲੋਂ ਐਂਟੀ ਐਨਕਰੋਚਮੈਂਟ ਡਰਾਈਵ ਚਲਾਈ ਗਈ ਹੈ, ਜਿਹਦੇ ਤਹਿਤ ਇੱਕ ਮਕਾਨ ਇੱਥੇ ਅਨਆਥੋਰਾਈਜ਼ਡ ਤਰੀਕੇ ਨਾਲ ਬਣਾਇਆ ਗਿਆ ਪਾਇਆ ਗਿਆ ਹੈ ਤੇ ਜਿਹੜੇ ਕਾਨੂੰਨ ਮੁਤਾਬਿਕ ਪ੍ਰਕਿਰਿਆ ਹੈ ਉਹ ਕੰਪਲੀਟ ਕਰਨ ਤੋਂ ਬਾਅਦ ਅੱਜ ਇੱਥੇ ਜਿਹੜਾ ਐਨਕਰੋਚਮੈਂਟ ਰਿਮੂਵ ਕੀਤਾ ਗਿਆ। ਲਾਅ ਐਂਡ ਆਰਡਰ the situation ਨੂੰ ਮੇਨਟੇਨ ਰੱਖਣ ਲਈ ਮੋਗਾ ਪੁਲਿਸ ਵੱਲੋਂ ਇੱਥੇ ਐਡਿਕੁਏਟ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਹੈ। ਇੱਥੇ ਸਾਡੇ ਸਾਰੇ ਸੀਨੀਅਰ ਆਫੀਸਰਸ ਤੇ ਜਿਹੜੀ ਹੈ ਹੈਵੀ ਅਸੀਂ ਡਿਪਲੋਇਮੈਂਟ ਇੱਥੇ ਰੱਖਿਆ ਤਾਂ ਕਿ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਾ ਹੋਵੇ। ਤੇ ਹੁਣ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਹੈ, ਉਦੋਂ ਆਹ ਗੱਲ ਸਾਹਮਣੇ ਆਈ ਹੈ ਕਿ ਆਹ ਮਕਾਨ ਲਖਵਿੰਦਰ ਸਿੰਘ ਨਾਂ ਦੇ ਬੰਦੇ ਦਾ ਹੈ, ਜਿਹਤੇ ਪਹਿਲਾਂ ਸੱਤ ਐਨਡੀਪੀਐਸ ਐਕਟ ਦੇ ਤਹਿਤ ਐਫ ਆਈ ਆਰ ਦਰਜ ਨੇ ਤੇ ਇੱਕ ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਵੀ ਹੋ ਗਈ ਹੈ ਤੇ ਉਹ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਹੈ। ਤੇ ਆਹ ਪੂਰਾ ਐਂਟੀ ਐਨਕਰੋਚਮੈਂਟ ਡਰਾਈਵ ਜਿਹੜੀ ਹੈ ਉਹ ਜਿਹੜੀ ਨਗਰ ਪੰਚਾਇਤ ਵੱਲੋਂ ਕਰਾਇਆ ਗਿਆ ਹੈ ਤੇ ਮੋਗਾ ਪੁਲਿਸ ਨੇ ਪੂਰਾ ਸਿਕਿਉਰਿਟੀ ਅਰੇਂਜਮੈਂਟ ਜਿਹੜੇ ਨੇ ਇੱਥੇ ਬਣਾ ਕੇ ਰੱਖੇ ਨੇ।
ਸਰ, ਮਕਾਨ ਵੀ ਖਾਲੀ ਕਰਵਾਇਆ ਗਿਆ, ਪਰਿਵਾਰ ਰਹਿ ਰਿਹਾ ਸੀ ਅੰਦਰ?
ਇੱਥੇ ਹੁਣ ਮੌਕੇ ਤੇ ਕੋਈ ਵੀ ਰਹਿਣਾ ਨਹੀਂ ਪਾਇਆ ਗਿਆ, ਪਰ ਜਿਹੜਾ ਉਹਨਾਂ ਦਾ ਸਮਾਨ ਸੀ ਉਹ ਕਾਨੂੰਨ ਮੁਤਾਬਿਕ ਪ੍ਰੋਪਰ ਵੀਡੀਓਗ੍ਰਾਫੀ ਕਰਕੇ ਉੱਥੋਂ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਰਿਮੂਵ ਕਰਾ ਲਿੱਤਾ ਗਿਆ ਹੈ ਜੀ।
ਅੱਜ ਜਿਹਦਾ ਮਕਾਨ ਸੀ ਸਰ, ਉਹ ਜੇਲ੍ਹ 'ਚ ਹੈ?
ਉਹ ਹੁਣ ਇਸ ਟਾਈਮ ਜੇਲ੍ਹ 'ਚ ਹੈਗਾ, ਉਹਨੂੰ ਐਨਡੀਪੀਐਸ ਦੇ ਕੇਸ 'ਚ ਸਜ਼ਾ ਹੋਈ ਹੋਈ ਹੈ।
ਟੋਟਲ ਕਿੰਨੇ ਪਰਚੇ ਸਰ?
ਉਹ ਤੇ ਸੱਤ ਮੁਕੱਦਮੇ ਟੋਟਲ ਐਨਡੀਪੀਐਸ ਐਕਟ ਦੇ ਤਹਿਤ ਦਰਜ ਨੇ।